ਕਿਉਂਕਿ ਜੇ ਅਸੀਂ ਗੁਰੂ ਨੇ ਸਾਡੀ ਸੁਣੀ ਆ ਨਾ, ਸਾਡੇ ਰੁਲਦਿਆਂ ਫਿਰਦਿਆਂ ਦੀ ਝੋਲੀ ਦੇ ਵਿੱਚ ਗੁਰੂ ਨੇ ਦਾਤ ਪਾ ਦਿੱਤੀ, ਸਾਡੇ ਰੋਂਦਿਆਂ ਦੇ ਹੰਝੂ ਪੂੰਝ ਦਿੱਤੇ, ਤਾਂ ਫਿਰ ਉਸ ਗੁਰੂ ਦੀ ਵੀ ਗੱਲ ਮੰਨ ਲੈਣੀ ਚਾਹੀਦੀ ਹੈ ਸਾਨੂੰ। ਉਸ ਗੁਰੂ ਦਾ ਵੀ ਪੱਲਾ ਸਾਨੂੰ ਫੜ ਲੈਣਾ ਚਾਹੀਦਾ ਹੈ, ਜਿਸ ਗੁਰੂ ਨੇ ਸਾਡੇ ਤੇ ਇੰਨੀ ਰਹਿਮਤ, ਇੰਨੀ ਬਖਸ਼ਿਸ਼ ਕੀਤੀ ਹੈ। ਗੁਰੂ ਵਾਲੇ ਜ਼ਰੂਰ ਬਣੀਏ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ, ਖੰਡੇ ਬਾਟੇ ਦੀ ਪੌਲ ਲਈਏ, ਕਿਉਂਕਿ ਸਾਡਾ ਘਰ ਇਹੀ ਹੈ ਅਸਲ। ਦੁਨੀਆ ਦੇ ਦਰ ਬਹੁਤ ਨੇ, ਸਾਰੇ ਸਤਿਕਾਰਯੋਗ ਨੇ, ਮੈਂ ਕਿਸੇ ਦਾ ਵਿਰੋਧੀ ਨਹੀਂ ਆ, ਪਰ ਦਰਾਂ ਦੇ ਵਿੱਚੋਂ ਦਰ ਇੱਕੋ ਹੀ ਹੈ ਜਿੱਥੇ ਕੋਈ ਟੈਕਸ ਨਹੀਂ ਹੈ, ਜਿੱਥੇ ਕੋਈ ਜਾਤ ਪਾਤ ਨਹੀਂ ਪੁੱਛੀ ਜਾਂਦੀ, ਜਿੱਥੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਖੁਦ ਗੁਰੂ ਚੱਲ ਕੇ ਆਉਂਦਾ ਹੈ। ਇਹ ਐਸਾ ਦਰ ਹੈ, ਇੱਥੇ ਤੇ ਭਿਖਾਰੀ ਆਉਂਦੇ ਨੇ, ਰਾਜੇ ਬਣਦੇ ਨੇ। ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜ਼ਰੂਰ ਕਰਿਓ। ਆਓ ਆਹ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਾਂ। ਸਾਰੇ ਪ੍ਰੇਮ ਦੇ ਨਾਲ ਪੜ੍ਹਿਓ। ਲੱਖ ਖੁਸ਼ੀਆਂ ਹੋਈਆਂ ਜੀ, ਅੱਜ ਗੁਰੂ ਨੇ ਮਿਹਰ ਕੀਤੀ, ਕਿਰਪਾ ਕੀਤੀ। ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ। ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ।
ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ। ਲੱਖ ਖੁਸ਼ੀਆਂ ਹੋਈਆਂ ਜੀ, ਆ ਮਿਹਰ ਗੁਰਾਂ ਦੀ ਹੋਈ।
ਖੁਸ਼ੀਆਂ ਹੋਈਆਂ ਜੀ,
ਮਿਹਰ ਗੁਰਾਂ ਦੀ ਹੋਈ। ਖੁਸ਼ੀਆਂ ਆ ਮਿਹਰ ਗੁਰਾਂ ਦੀ ਹੋਈ।
ਜੀ,
ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ। ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ।
ਲੱਖ ਖੁਸ਼ੀਆਂ ਹੋਈਆਂ ਜੀ, ਆ ਮਿਹਰ ਗੁਰਾਂ ਦੀ ਹੋਈ।
ਲੱਖ
ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ।
ਖੁਸ਼ੀਆਂ ਜੀ, ਅੱਜ ਮਿਹਰ ਗੁਰਾਂ ਦੀ ਹੋਈ। ਲੱਖ ਖੁਸ਼ੀਆਂ ਹੋਈਆਂ ਜੀ,
ਓ ਮਿਹਰ ਗੁਰਾਂ ਦੀ,
ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ।
ਆ ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ, ਗੁਰਾਂ ਦੀ ਹੋਈ, ਗੁਰਾਂ ਦੀ ਹੋਈ,
ਮਿਹਰ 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 ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ, ਮਿਹਰ ਗੁਰਾਂ ਦੀ ਹੋਈ।
ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ। ਲੱਖ ਖੁਸ਼ੀਆਂ ਹੋਈਆਂ ਜੀ, ਅੱਜ ਮਿਹਰ ਗੁਰਾਂ ਦੀ ਹੋਈ।
ਲੱਖ ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ।
ਅੱਜ ਲੱਖ
ਖੁਸ਼ੀਆਂ ਹੋਈਆਂ ਜੀ, ਮਿਹਰ ਗੁਰਾਂ ਦੀ ਹੋਈ।
ਅੱਜ
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੇ ਪ੍ਰੇਮ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੇ ਟਿਕਾਅ ਦੇ ਨਾਲ ਸੁਣਿਆ। ਸਭ ਦਾ ਧੰਨਵਾਦ। ਗੁਰੂ ਗ੍ਰੰਥ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ।